ਆਪਣਾ ਇੱਥੇ ਆਪਣੇ ਪਿੱਛੇ ਤਹਿਸੀਲਦਾਰ ਸੀਗੇ ਆਪਣੇ ਗੁਰਚਰਨ ਸਿੰਘ, ਜਿਹੜਾ ਉਹਨਾਂ ਦਾ ਟਰੈਪ ਹੋਇਆ ਸੀਗਾ, ਵਿਜੀਲੈਂਸ ਵੱਲੋਂ ਕੀਤਾ ਗਿਆ ਸੀ। ਉਹਦੇ ਰਿਗਾਰਡਿੰਗ ਜਿਹੜੀ ਐਸੋਸੀਏਸ਼ਨ ਆ, ਰੈਵਨਿਊ ਐਸੋਸੀਏਸ਼ਨ, ਇਹਨਾਂ ਵੱਲੋਂ ਕੁਛ ਕੁ ਕੁਐਰੀ ਸੀਗੀਆਂ, ਕੁਛ ਕੁ ਕੁਐਸਚਨ ਮਾਰਕ ਸੀਗੇ। ਸੋ ਉਹਦੀ ਕਲੀਅਰੈਂਸ ਲਈ ਸਾਡੀ ਇੱਕ ਸਿਟ ਕਮੇਟੀ ਬਣੀ ਸੀ ਪਹਿਲਾਂ ਜੀ, ਸਾਡੇ ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਤੇ ਇਹ ਸਾਰਿਆਂ ਨੇ ਇੱਕ ਵਾਰੀ ਵਿਜ਼ਿਟ ਕਰ ਲਿਆ, ਦੇਖ ਲਿਆ। ਸੋ ਇੱਕ ਵਾਰੀ ਫਾਈਨਲੀ ਅੱਜ ਅਸੀਂ ਫਿਰ ਇਹ ਆਪਣੀ ਟੀਮ ਨੂੰ ਨਾਲ ਲੈ ਕੇ ਆਏ ਹਾਂ ਤਾਂ ਕਿ ਇਹਨੂੰ ਪ੍ਰੋਪਰ ਵੀ ਜੋ ਵੀ ਸਹੀ ਜਾਂ ਡਿਸੀਜਨ ਆਪਾਂ ਸਹੀ ਡਿਸੀਜਨ ਲਿਆ ਜਾਵੇ।
ਸਰ, ਕਿਹੜੇ ਕਿਹੜੇ ਅਧਿਕਾਰੀ ਤੁਹਾਡੇ ਨਾਲ ਆਏ ਹੈਗੇ ਆ ਤੇ ਕਦੋਂ ਤੱਕ ਇਹ ਜਾਂਚ ਤੁਹਾਡੇ ਵੱਲੋਂ ਕੀਤੀ ਜਾਵੇਗੀ ਸਰ?
ਅਧਿਕਾਰੀ ਤਾਂ ਮੇਰੇ ਟੀਮ ਮੈਂਬਰਸ ਨੇ, ਸਾਡੇ ਐਸਪੀ ਨੇ ਸਤਪਾਲ ਸ਼ਰਮਾ ਜੀ, ਡੀਐਸਪੀ ਪਰਮਿੰਦਰ ਨੇ ਤੇ ਨਾਲ ਲੋਕਲ ਐਸਡੀਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ ਵੱਲੋਂ ਸ਼੍ਰੀ ਲక్ష్ਮਣ ਜੀ ਨੇ, ਤੇ ਅੱਜ ਕਰਕੇ ਮੋਸਟਲੀ ਅਸੀਂ ਇੱਕ ਦੋ ਦਿਨਾਂ ਚ ਇਹਨੂੰ ਕਰ ਦਾਂਗੇ ਫਾਈਨਲ।
ਸਰ, ਇੱਕ ਦਬਾਅ ਵੀ ਮੰਨਿਆ ਜਾ ਰਿਹਾ ਸੀਗਾ, ਇੱਕ ਸੰਘਰਸ਼ ਕੀਤਾ ਜਾ ਰਿਹਾ ਸੀ ਤਹਿਸੀਲਦਾਰਾਂ ਵੱਲੋਂ ਵੀ ਐਲੀਗੇਸ਼ਨ ਲਾ ਕੇ ਉਹਨੂੰ ਫਸਾਇਆ ਗਿਆ ਹੈਗਾ ਤਹਿਸੀਲਦਾਰ ਨੂੰ।
ਨਹੀਂ।
ਕਿਵੇਂ ਦੇਖਦੇ ਹੈਗੇ ਸਰ?
ਇਹ ਦੇਖੋ, ਵਿਜੀਲੈਂਸ ਇੱਕ ਇਹੋ ਜਿਹਾ ਡਿਪਾਰਟਮੈਂਟ ਜੋ ਮੈਨੂੰ ਪਤਾ, ਮੈਂ ਪਿਛਲੇ 2.5 ਸਾਲਾਂ ਤੋਂ ਵਿੱਚ ਸਰਵਿਸ ਕਰ ਰਿਹਾ। ਸੀਐਮ ਸਾਹਿਬ ਵੱਲੋਂ ਉੱਪਰ ਸਾਡੇ ਤੇ ਵਿਜੀਲੈਂਸ, ਮੈਂ ਆਪਣੇ ਡਿਪਾਰਟਮੈਂਟ, ਸਾਡੇ ਤੇ ਕਿਸੇ ਦਾ ਕੋਈ ਦਬਾਅ ਨਹੀਂ ਹੁੰਦਾ। ਅਸੀਂ ਫੇਅਰ ਐਂਡ ਨਿਊਟਰਲ ਕਰਦੇ ਹਾਂ।
ਠੀਕ ਹੈ, thank you.